ਪੰਜਾਬ ਦੀ ਲਗਭਗ ਸਵਾ ਤਿੰਨ ਸਾਲ ਦੀ ਸਰਕਾਰ ਦੀ ਮੁਲਾਜ਼ਮਾਂ ਪ੍ਰਤੀ ਔਰ ਪੰਜਾਬ ਦੇ ਬੇਰੁਜ਼ਗਾਰਾਂ ਪ੍ਰਤੀ ਜਿਹੜੀ ਲਗਾਤਾਰ ਬੇਰੁਖੀ ਆ, ਉਹ ਤੋਂ ਪਰੇਸ਼ਾਨ ਹੋ ਕੇ, ਤੰਗ ਹੋ ਕੇ ਪੰਜਾਬ ਦੇ ਮੁੱਖ ਮੰਤਰੀ ਦਾ ਹਰ ਵਾਰੀ ਜਿੰਨੇ ਵੀ ਕੋਈ ਪ੍ਰੋਟੈਸਟ ਹੁੰਦੇ ਆ, ਪਹਿਲੀ ਗੱਲ ਤਾਂ ਕੋਈ ਸਮਾਂ ਦਿੰਦੇ ਨਹੀਂ, ਜੇ ਸਮਾਂ ਦਿੰਦੇ ਆ ਤਾਂ ਕਦੇ ਮੀਟਿੰਗ ਨਹੀਂ ਕਰਦੇ, ਕੋਈ ਮਸਲਾ ਹੱਲ ਨਹੀਂ ਕੀਤਾ। ਉਹਨਾਂ ਮਸਲਿਆਂ ਨੂੰ ਲੈ ਕੇ ਅੱਜ ਅਸੀਂ ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਵੱਲੋਂ ਜਲੰਧਰ ਦੇ ਵਿੱਚ ਰੈਲੀ ਕਰ ਰਹੇ ਹਾਂ ਤੇ ਰੋਸ ਮਾਰਚ ਕਰ ਰਹੇ ਹਾਂ। ਮੰਗਾਂ ਮਸਲੇ ਆ ਜਿਹੜੇ ਸਾਡੇ, ਸਿਰਫ ਤੇ ਸਿਰਫ ਉਹੀ ਮੰਗਾਂ ਮਸਲੇ ਆ ਜਿਹੜੇ ਪੰਜਾਬ ਦੀ ਇਸ ਪਾਰਟੀ ਨੇ ਸਰਕਾਰ ਬਣਨ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ। ਉਹਨਾਂ ਵਾਅਦਿਆਂ ਚੋਂ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਸੀ, ਪੁਰਾਣੀ ਪੈਨਸ਼ਨ ਜਿਹੜੇ ਮੁਲਾਜ਼ਮ ਨਿਊ ਪੈਨਸ਼ਨ ਸਕੀਮ ਤੇ ਉਹਨਾਂ ਦੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਗੱਲ ਸੀਗੀ, ਔਰ ਇਸੇ ਤਰੀਕੇ ਦੇ ਨਾਲ ਜਿਹੜੀ ਜਨਤਕ ਖੇਤਰ ਦੇ ਅਦਾਰੇ ਆ ਉਹਨਾਂ ਨੂੰ ਬਚਾਉਣ ਦੀ ਗੱਲ ਸੀ। ਤੇ ਉਹ ਸਾਰੀਆਂ ਮੰਗਾਂ ਜਿਹੜੀਆਂ ਸਾਡੀਆਂ ਹੈਗੀਆਂ, ਜਿਹੜੇ ਖਾਸ ਕਰਕੇ ਮਾਨ ਭੱਤੇ ਦੇ ਉੱਤੇ ਕੰਮ ਕਰਦੇ mid day meal worker, ASHA worker ਤੇ ਹੋਰ ਆ, ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਉਹਨਾਂ ਨੂੰ ਪੱਕੇ ਕਰਨ ਦੀ ਗੱਲ ਸੀ। ਉਹ ਸਾਰਾ ਕੁਝ ਦੋ ਹਜ਼ਾਰ ਵੀਹ ਦੀ ਸਿੱਖਿਆ ਨੀਤੀ ਜਿਹੜੀ ਕੇਂਦਰ ਦੀ ਸਰਕਾਰ ਨੇ ਪਿਛਲੇ ਸਮੇਂ ਬਣਾਈ, ਪੰਜਾਬ ਦੀ ਸਰਕਾਰ ਲਾਗੂ ਕਰ ਰਹੀ ਆ, ਉਸੇ ਆਧਾਰ ਦੇ ਉੱਤੇ ਪੰਜਾਬ ਦੀ ਸਰਕਾਰ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਖਾਸ ਕਰਕੇ ਸਕੂਲਾਂ 'ਚ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਆ।
ਸਿੱਖਿਆ ਕ੍ਰਾਂਤੀ ਤਾਂ ਹਰਜੋਤ ਬੈਂਸ ਸਾਹਿਬ ਕਹਿੰਦੇ ਅਸੀਂ ਲੈ ਆਏ ਆ ਜੀ, ਨੀਂਹ ਪੱਥਰ ਲੱਗ ਰਹੇ ਨੇ, ਉਹਨਾਂ ਤੇ ਮਨੀਸ਼ ਸਿਸੋਦੀਆ ਦਾ ਨਾਮ ਵੀ ਲਿਖਿਆ ਹੋਇਆ, ਅਰਵਿੰਦ ਕੇਜਰੀਵਾਲ ਦਾ ਵੀ ਨਾਮ ਲਿਖਿਆ ਹੋਇਆ, ਤੇ ਉਹ ਸਿੱਖਿਆ ਕ੍ਰਾਂਤੀ ਨੂੰ ਤੁਸੀਂ ਸਿੱਖਿਆ ਕ੍ਰਾਂਤੀ ਨਹੀਂ ਮੰਨਦੇ ਜੀ?
ਅਸੀਂ ਅਸੀਂ ਸਾਡਾ ਮੰਨਣਾ ਇਹ ਆ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੀ ਪਾਰਟੀ ਆ ਜਿਹੜੀ, ਉਹ ਇਹ ਕਹਿ ਕੇ ਆਈ ਸੀਗੀ ਕਿ ਅਸੀਂ ਕਿ ਅਸੀਂ ਪੰਜਾਬ ਦੇ ਵਿੱਚ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ। ਜੇ ਉਹ ਰੁਜ਼ਗਾਰ ਦਿੰਦੇ, ਪੰਜਾਬ ਦੇ ਸਕੂਲਾਂ ਦੇ ਵਿੱਚ, ਪ੍ਰਾਇਮਰੀ ਸਕੂਲਾਂ ਦੇ ਵਿੱਚ ਘੱਟੋ ਘੱਟ ਜਮਾਤਵਾਰ ਅਧਿਆਪਕ ਦਿੰਦੇ ਔਰ ਆਪਣੇ ਪ੍ਰਾਇਮਰੀ ਸਕੂਲਾਂ 'ਚ ਵਿਸ਼ਾਵਾਰ ਅਧਿਆਪਕ ਦਿੰਦੇ, ਫੇਰ ਤਾਂ ਅਸੀਂ ਇਸ ਗੱਲ ਨੂੰ ਮੰਨਦੇ ਕਿ ਸਕੂਲਾਂ 'ਚ ਸੇਵਾਦਾਰ ਦਿੰਦੇ, ਮਿਡ ਡੇ ਮੀਲ ਵਰਕਰ ਜਿਨ੍ਹਾਂ ਦਾ ਤਿੰਨ ਤਿੰਨ ਹਜ਼ਾਰ ਤੇ ਸ਼ੋਸ਼ਣ ਹੋ ਰਿਹਾ ਹੈ, ਉਹਨਾਂ ਨੂੰ ਜਥਾਯੋਗ ਉਹਨਾਂ ਦੇ ਉਹਨਾਂ ਦਾ ਮਾਣ ਭੱਤਾ ਵਧਾਉਂਦੇ, ਉਹਨਾਂ ਦੀਆਂ ਸੇਵਾਵਾਂ ਨੂੰ ਰੈਗੂਲਰ ਕਰਦੇ। ਜੇ ਤਾਂ ਇਹ ਸਾਰਾ ਕੁਝ ਸਰਕਾਰ ਕਰਦੀ, ਜੇ ਪੰਜਾਬ ਦੇ ਵਿੱਚ ਪ੍ਰਿੰਸੀਪਲਾਂ ਦੀਆਂ ਪੰਜਾਹ ਪ੍ਰਤੀਸ਼ਤ ਵੈਕੈਂਸੀਆਂ ਖਾਲੀ ਹੋਣ ਔਰ ਪੰਜਾਬ ਦੇ ਵਿੱਚ ਮੁੱਖ ਅਧਿਆਪਕਾਂ ਦੀਆਂ ਪੰਜਾਹ ਪ੍ਰਤੀਸ਼ਤ ਅਸਾਮੀਆਂ ਖਾਲੀ ਹੋਣ ਔਰ ਜੇ ਕੁਝ ਪ੍ਰਮੋਸ਼ਨਾਂ ਹੋਈਆਂ ਹੋਣ ਤੇ ਉਹਨਾਂ ਦੇ ਵਿੱਚ ਪੰਜਾਬ ਦੇ ਸਾਰੇ ਜਿਹੜੇ ਸਕੂਲਾਂ ਦੇ ਵਿੱਚ ਖਾਲੀ ਅਸਾਮੀਆਂ ਸੀ ਉਹ ਨਾ ਦਿਖਾਈਆਂ ਗਈਆਂ ਹੋਣ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਲੈਕਚਰਾਰਾਂ, ਮਾਸਟਰਾਂ ਤੇ ਪ੍ਰਾਇਮਰੀ ਅਧਿਆਪਕਾਂ ਦੀਆਂ ਅਸਾਮੀਆਂ ਖਾਲੀ ਹੋਣ, ਤੇ ਉਹਦੇ ਬਾਵਜੂਦ ਜੇ ਪੰਜਾਬ ਦੀ ਸਰਕਾਰ ਇੰਨਾ ਸਾਰਾ ਕੁਝ ਹੋਣ ਦੇ ਬਾਵਜੂਦ ਸਿਰਫ ਤੇ ਸਿਰਫ ਨੀਂਹ ਪੱਥਰ ਰੱਖਣ ਨੂੰ ਸਿੱਖਿਆ ਕ੍ਰਾਂਤੀ ਮੰਨਦੀ ਆ, ਤਾਂ ਅਸੀਂ ਇਸ ਸਿੱਖਿਆ ਕ੍ਰਾਂਤੀ ਨੂੰ ਸਿੱਖਿਆ ਕ੍ਰਾਂਤੀ ਨਹੀਂ ਮੰਨਦੇ। ਅਸੀਂ ਸਿੱਖਿਆ ਕ੍ਰਾਂਤੀ ਨੂੰ ਇਹ ਚਾਹੁੰਦੇ ਆ ਕਿ ਨੌ ਨੌਜਵਾਨਾਂ ਨੂੰ ਰੁਜ਼ਗਾਰ ਦੇਵੇ ਤੇ ਸਕੂਲਾਂ ਦੇ ਵਿੱਚ ਸੇਵਾਵਾਂ ਨੂੰ ਰੈਗੂਲਰ ਕਰੇ, ਅਧਿਆਪਕਾਂ ਦੀਆਂ ਨੂੰ ਪੁਰਾਣੀ ਪੈਨਸ਼ਨ ਬਹਾਲ ਕਰੇ ਔਰ ਹਰ ਪੱਧਰ ਤੇ ਅਧਿਆਪਕਾਂ ਦੀਆਂ ਜਿਹੜੀਆਂ ਖਾਲੀ ਅਸਾਮੀਆਂ ਉਹਨਾਂ ਨੂੰ ਪੂਰੀਆਂ ਕਰੇ।
ਇਹ ਕਿਹੜੇ ਕਿਹੜੇ ਵਿਭਾਗ ਨੇ ਜਿਹੜੇ ਅੱਜ ਪੰਜਾਬ ਸਰਕਾਰ ਦੀ ਮੁਰਦਾਬਾਦ ਦੀ ਨਾਅਰੇਬਾਜ਼ੀ ਕਰ ਰਹੇ ਨੇ?
ਜਿਹੜੇ ਸਾਡੇ ਇਸ ਜਿਹੜੀ ਸਾਡੀ ਫੈਡਰੇਸ਼ਨ ਆ, ਉਹਦੇ ਵਿੱਚ ਗਵਰਨਮੈਂਟ ਟੀਚਰ ਯੂਨੀਅਨ, ਪੰਜਾਬ ਸਿੱਖਿਆ ਵਿਭਾਗ ਦੇ mid day meal worker union, P W D field and workership union ਤੇ ਉਸੇ ਇਸੇ ਤਰ੍ਹਾਂ ਜੰਗਲਾਤ ਵਰਕਰ, ਆਸ਼ਾ ਵਰਕਰ ਤੇ ਕਾਰਪੋਰੇਸ਼ਨਾਂ ਦੇ ਮੁਲਾਜ਼ਮ ਤੇ ਵੱਖ-ਵੱਖ ਅਦਾਰਿਆਂ ਦੇ ਲਗਭਗ ਵੀਹ ਇੱਕੀ ਜਿਹੜੇ ਅਦਾਰੇ ਆ, ਉਹਨਾਂ ਦੇ ਮੁਲਾਜ਼ਮ ਇਸ ਫੈਡਰੇਸ਼ਨ ਦੇ ਝੰਡੇ ਹੇਠ ਕੰਮ ਕਰਦੇ ਆ। ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਸਾਡੇ ਮੇਰੇ ਨਾਲ ਸਾਥੀ ਜਸਵੀਰ ਤਲਵਾੜਾ ਜੀ ਜਿਹੜੇ ਕਨਵੀਨਰ ਆ, ਉਹ ਖੜੇ ਆ ਤੇ ਅਸੀਂ ਲਗਾਤਾਰ ਇਹਨਾਂ ਮੰਗਾਂ ਦੇ ਉੱਤੇ ਸੰਘਰਸ਼ ਕਰ ਰਹੇ ਆ ਤੇ ਵੀਹ ਪੱਚੀ ਅਦਾਰੇ ਆ ਜਿਹੜੇ ਉਹਨਾਂ ਵੱਲੋਂ ਇਹ ਅਸੀਂ ਸਾਂਝੀ ਰੈਲੀ ਪੰਜਾਬ ਦੀ ਸਰਕਾਰ ਨੂੰ ਇਹ ਵਾਅਦਾ ਯਾਦ ਕਰਾਉਣ ਵਾਸਤੇ ਕਿ ਤੁਸੀਂ ਆਪਣੇ ਲੋਕਾਂ ਨਾਲ, ਮੁਲਾਜ਼ਮਾਂ ਨਾਲ ਕੀਤੇ ਹੋਏ ਵਾਅਦੇ ਪੂਰੇ ਕਰੋ।
ਇਹ ਭਗਵੰਤ ਮਾਨ ਸਾਹਿਬ ਕਹਿੰਦੇ ਜੀ ਸਾਡੀ ਸਰਕਾਰ ਬਣਾ ਦਿਓ, ਤੁਹਾਨੂੰ ਪੰਜਾਬ 'ਚ ਕੋਈ ਧਰਨਾ ਨਹੀਂ ਦੇਖਣ ਨੂੰ ਮਿਲੇਗਾ। ਅੱਜ ਤੁਸੀਂ ਧਰਨਾ ਲਾ ਲਿਆ ਜੀ, ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਰ ਰਹੇ ਹੋ।
ਜਿਹੜੀ ਸਰਕਾਰ ਇਹ ਗੱਲ ਇਹ ਗੱਲ ਕਹਿ ਕੇ ਆਈ ਹੈ ਵੀ ਸਾਡੇ ਰਾਜ ਵਿੱਚ ਧਰਨੇ ਨਹੀਂ ਲੱਗਣਗੇ, ਅੱਜ ਸਭ ਤੋਂ ਵੱਧ ਧਰਨੇ ਜਿਹੜੇ ਹੈ ਉਹਨਾਂ ਦੇ ਰਾਜ ਵਿੱਚ ਲੱਗ ਰਹੇ ਹੈ।
ਉੱਚੀ ਬੋਲਿਓ ਥੋੜਾ।
ਉਤੋਂ ਸਿੱਖਿਆ ਮੰਤਰੀ ਜੀ ਇਹ ਕਹਿੰਦੇ ਵੀ ਇਹ ਪੰਜ ਪਰਸੈਂਟ ਹੀ ਹੈ ਸਿਰਫ ਧਰਨੇ ਲਾਣੇ ਵਾਲੇ, ਪਚਾਨਵੇਂ ਪਰਸੈਂਟ ਜਿਹੜੇ ਆ ਉਹ ਸੈਟੀਸਫਾਈ ਹੈ। ਜੇ ਉਹ ਸੈਟੀਸਫਾਈ ਹੈ ਤੇ ਇਹ ਵੱਡੀ ਭੀੜ ਜਿਹੜੀ ਅੱਜ ਸੜਕਾਂ ਤੇ ਜਲੰਧਰ ਦੀ ਤੇ ਦੇਖ ਰਹੇ ਹੈ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਸਰਕਾਰ ਬਣਨ ਤੋਂ ਪਹਿਲਾਂ ਵਾਅਦੇ ਇਹਨਾਂ ਨੇ ਕੀਤੇ ਸੀ ਵੱਡੇ ਵੱਡੇ, ਪਰ ਉਹ ਕਿਸੇ ਵੀ ਤਰ੍ਹਾਂ ਜ਼ਮੀਨੀ ਪੱਧਰ ਤੇ ਕਿਤੇ ਲਾਗੂ ਨਹੀਂ ਹੋਏ। ਅੱਜ ਸਰਕਾਰ ਉਹਨਾਂ ਤੋਂ ਹਾਰਿਆ ਹੋਇਆ ਮਹਿਸੂਸ ਕਰਕੇ ਹੁਣ ਇਹ ਕਹਿ ਰਹੀ ਹੈ ਵੀ ਧਰਨੇ ਲਾਣਾ ਇਹਨਾਂ ਦਾ ਸ਼ੌਂਕ ਹੈ, ਇਸ ਕਰਕੇ ਧਰਨੇ ਲਾ ਰਹੇ ਨੇ। ਸਿਰਫ ਪੰਜ ਪਰਸੈਂਟ ਦੀ ਗਿਣਤੀ ਸਿੱਖਿਆ ਮੰਤਰੀ ਦੱਸਦੇ, ਪਰ ਉਹ ਦੇਖ ਸਕਦੇ ਆ ਅੱਜ ਹਜ਼ਾਰਾਂ ਦੀ ਗਿਣਤੀ ਜਿਹੜੇ ਮੁਲਾਜ਼ਮ ਆ ਉਹ ਤਾਂ ਸੜਕਾਂ ਤੇ ਨਿਕਲੇ ਹੋਏ, ਇਹੋ ਜਿਹੀ ਗਰਮੀ 'ਚ ਨਿਕਲੇ ਹੋਏ ਆ। ਇੱਥੋਂ ਪਤਾ ਲੱਗਦਾ ਵੀ ਪੰਜਾਬੀਆਂ ਦੀ ਕਿੰਨੀਆਂ ਤਕਲੀਫਾਂ ਔਰ ਕਿੰਨੀਆਂ ਮੁਸੀਬਤਾਂ ਇਹ ਸਰਕਾਰ ਦੇ ਰਾਜ ਵਿੱਚ ਵਧੀਆਂ ਨੇ, ਮੁਸ਼ਕਲਾਂ ਘਟੀਆਂ ਨਹੀਂ, ਜਿਹਦੇ ਕਾਰਨ
ਇਹ ਭਾਈ ਸਾਹਿਬ, ਐ ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਰਕੇ ਤੁਹਾਡੇ ਮਸਲੇ ਹੱਲ ਹੋ ਜਾਣਗੇ ਜੀ?
ਮਸਲੇ ਸਾਡੇ ਲਗਾਤਾਰ ਵੀਹ ਪੱਚੀ ਸਾਲ ਤੋਂ ਚੱਲਦੇ ਨੇ ਔਰ ਅਸੀਂ ਸਰਕਾਰਾਂ ਵੀ ਇਸੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਭਗਤ ਸਿੰਘ ਦੀ ਪੱਗ ਬੰਨੀ ਹੈ ਤਾਂ ਸਾਡੀ ਭਗਤ ਸਿੰਘ ਦੀ ਸੋਚ ਹੈ, ਪਰ ਜੋ ਅੱਜ ਪੱਗ ਕੰਮ ਹੋ ਰਹੇ ਨੇ ਪੰਜਾਬ ਵਿੱਚ ਉਹ ਭਗਤ ਸਿੰਘ ਦੀ ਸੋਚ ਵਾਲੇ ਨਹੀਂ ਹੋ ਰਹੇ। ਜੇ ਭਗਤ ਸਿੰਘ ਦੀ ਸੋਚ ਹੁੰਦੀ ਤੇ ਇਹ ਭੈਣਾਂ ਜਿਹੜੀਆਂ ਤਿੰਨ ਤਿੰਨ ਹਜ਼ਾਰ ਤੇ ਕੰਮ ਕਰਦੀਆਂ, ਇਹ ਐਨ ਪੀ ਐਸ ਮੁਲਾਜ਼ਮ ਜਿਹੜੇ ਵਿਚਾਰੇ ਬਾਰਾਂ ਬਾਰਾਂ ਸੌ ਪੈਨਸ਼ਨ ਲੈ ਰਹੇ ਹੈ ਤੇ ਉਹ ਸੜਕਾਂ ਤੇ ਨਾ ਰੋਲ ਰਹੇ ਹੋਏ। ਇਹਨਾਂ ਦੇ ਵਿਧਾਇਕ ਜਿਹੜੇ ਨੇ ਉਹ ਇੱਕ ਵਾਰੀ ਚੁਣੇ ਗਏ, ਉਹ ਅੱਸੀ ਅੱਸੀ ਹਜ਼ਾਰ ਪੈਨਸ਼ਨ ਹੋ ਗਈ। ਉਹਨਾਂ ਦੇ ਕੇਂਦਰ ਦੇ ਵਿੱਚ ਵੀ ਉਹਨਾਂ ਨੇ ਚੌਵੀ ਅਠੱਤੀ ਪਰਸੈਂਟ ਆਪਣੇ ਭੱਤੇ ਵਧਾ ਲਏ, ਪਰ ਮੁਲਾਜ਼ਮ ਬਦਲਾਅ ਸਿਰਫ ਇੱਕੋ ਆਇਆ ਵੀ ਜਿਹੜੇ ਚੁਣੇ ਹੋਏ ਵਿਧਾਇਕ ਤੇ ਕੈਬਨਿਟ ਮੰਤਰੀ ਹੈ ਉਹਨਾਂ ਦੀ ਪੈਨਸ਼ਨ ਲੱਗ ਗਈ ਹੈ, ਪਰ ਜਿਹੜੇ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਮੁਲਾਜ਼ਮ ਹੈ, ਸਰਕਾਰ ਬਦਲੀ ਪਰ ਉਹਨਾਂ ਦੀ ਪੈਨਸ਼ਨ ਹਾਲੇ ਤੱਕ ਉਹਨਾਂ ਨੂੰ ਨਸੀਬ ਨਹੀਂ ਹੋਈ।
ਇਹ ਬਜ਼ੁਰਗੋ, ਇਨਕਲਾਬ ਆਇਆ ਨਹੀਂਗਾ ਜੀ?
ਇਨਕਲਾਬ ਕਿੱਥੇ ਆਇਆ? ਆਹ ਸੜਕਾਂ ਤੇ ਦੇਖ ਲਓ, ਤੁਹਾਡੇ ਸਾਹਮਣੇ ਇਨਕਲਾਬ ਹੈ ਕੀ ਹੈ?
ਭਗਵੰਤ ਮਾਨ ਸਾਹਿਬ ਨਾਅਰੇਬਾਜ਼ੀ ਕਰਦੇ ਨੇ ਇਨਕਲਾਬ ਜ਼ਿੰਦਾਬਾਦ, ਫੇਰ ਇਨਕਲਾਬ ਪੰਜਾਬ 'ਚ ਕਿਉਂ ਨਹੀਂ ਆਇਆ?
ਝੂਠ ਬੋਲਣ ਦਾ ਮਾਹਿਰ ਹੈ, ਪਹਿਲਾਂ ਤੋਂ ਹੀ ਕਮੇਟੀ ਕਰਦਾ ਰਿਹਾ, ਕਮੇਟੀ ਕਰਕੇ ਝੂਠ ਬੋਲਦਾ ਰਿਹਾ, ਹੁਣ ਵੀ ਝੂਠ ਹੀ ਬੋਲਦਾ ਉਹ। ਦੇਖੋ, ਐਨੇ ਮੁਲਾਜ਼ਮਾਂ ਤੋਂ ਸੜਕਾਂ ਤੇ ਉਤਰਿਆ, ਇਹ ਕੋਈ ਬਦਲਾਅ ਹੈ?
ਇਸ ਕਰਕੇ ਉਹਨੂੰ ਝੂਠ ਬੋਲਣ ਦੀ ਆਦਤ ਪਈ ਵੀ ਹੈ, ਝੂਠ ਹੀ ਬੋਲੇਗਾ।
ਤੇ ਸਰਦਾਰ ਸਾਹਿਬ, ਇਨਕਲਾਬ ਆਇਆ ਨਹੀਂ ਪੰਜਾਬ 'ਚ ਜੀ?
ਜੇ ਇਨਕਲਾਬ ਆਇਆ ਹੁੰਦਾ ਤੇ ਇਹ ਜਿਹੜੇ ਮੁਲਾਜ਼ਮ ਇੰਨੇ ਆਏ ਆ ਬਾਹਰ, ਜਿਨ੍ਹਾਂ ਨੇ ਸ- ਸਿੱਖਿਆ ਨੂੰ ਲੈ ਕੇ ਬੱਚਿਆਂ ਦਾ ਜਿਹੜਾ ਭਵਿੱਖ ਬਦਲਣਾ, ਉਹ ਕਿਉਂ ਸੜਕਾਂ ਤੇ ਹੁਣ? ਇਹ ਆਮ ਬੰਦੇ ਨਹੀਂ, ਇਹ ਉਹ ਬੰਦੇ ਨੇ ਜਿਹੜੇ ਪੜਾਉਂਦੇ ਨੇ।
ਤੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਮੇਰਾ ਹਰਾ ਪੈਨ ਹੀ ਕੱਚੇ ਮੁਲਾਜ਼ਮਾਂ ਦੇ ਹੱਕ 'ਚ ਚੱਲੂਗਾ, ਉਹ ਹਰਾ ਪੈਨ ਕਿੱਧਰ ਗਿਆ ਜੀ ਹੁਣ?
ਦੇਖੋ ਜੀ, ਕੱਚੇ ਮੁਲਾਜ਼ਮਾਂ ਦੇ ਜਦੋਂ ਧਰਨੇ ਪਿਛਲੀਆਂ ਸਰਕਾਰਾਂ ਦੌਰਾਨ ਵੀ ਲੱਗਦੇ ਸੀ ਤਾਂ ਇਹੋ ਹੀ ਸਾਡੇ ਧਰਨਿਆਂ 'ਚ ਆਣ ਕੇ ਬੈਠ ਕੇ ਕਹਿੰਦੇ ਸੀ ਵੀ ਜਿੱਦਣ ਹਰਾ ਪੈਨ ਮਿਲਿਆ ਉਦਣ ਇਹ ਪਹਿਲੀ ਮੀਟਿੰਗ ਦੇ ਵਿੱਚ ਹੀ ਸਾਰੇ ਕੰਮ ਅਸੀਂ ਪੱਕੇ ਕਰ ਦੇਣੇ ਨੇ, ਪਰ ਇਹ ਕੰਮ ਇਹ ਪੱਕੇ ਨਹੀਂ ਹੋਏ। ਨਾ ਹੀ ਸਾਨੂੰ ਪੈਨਸ਼ਨ ਮਿਲੀ ਹੈ ਜੀ, ਨਾ ਹੀ ਸਾਡੇ ਭੱਤੇ ਮਿਲੇ ਆ ਜੀ।
ਅੱਛਾ, ਭਗਵੰਤ ਮਾਨ ਸਾਹਿਬ ਨੂੰ ਕੀ ਕਹਿਣਾ ਚਾਹੋਗੇ ਜੀ, ਇੱਕ ਮੁਲਾਜ਼ਮ?